ਅਜਿਹਾ ਕਿਉਂ ਲੱਗਦਾ ਹੈ ਕਿ ਕੋਈ ਵੀ ਸੁਪਨਿਆਂ ਬਾਰੇ ਗੱਲ ਹੀ ਨਹੀਂ ਕਰਨੀ ਚਾਹੁੰਦਾ? ਕੀ ਇਹ ਨੌ ਗਿਆਰਾਂ ਤੋਂ ਬਾਅਦ ਦੀ ਚਿੰਤਾ ਹੈ? ਮੰਦੀ ਤੋਂ ਬਾਅਦ ਦੇ ਹਾਲਾਤ ਹਨ? ਜਾਂ ਕਿਸੇ ਵੀ ਵਿਅਕਤੀ ਦੁਆਰਾ ਸੋਸ਼ਲ ਮੀਡੀਆ ਉੱਤੇ ਪੋਸਟ ਕੀਤੀਆਂ ਪੋਸਟਾਂ, ਜਿਨ੍ਹਾਂ ਨੇ ਸੰਸਾਰ ਨੂੰ ਇੰਨਾ ਮਤਲਬ ਪਰਸਤ ਕਰ ਦਿੱਤਾ ਹੈ ਕਿ ਉਹ ਹੁਣ ਅਪ੍ਰਚਲਿਤ ਹੋ ਗਏ ਹਨ? ਕੀ ਉਹ ਸ਼ੈਲੀਹੀਨ ਹਨ? ਕੀ ਉਹ ਪ੍ਰਭਾਵਹੀਨ ਹਨ? ਕੀ ਉਹ ਹੁਣ ਵੀ ਤੁਹਾਡੇ ਸੁਪਨੇ ਹਨ? ਬਹੁਤੇ ਉੱਤਰੀ ਅਮਰੀਕੀਆਂ ਲਈ ਇੱਕ ਸੁਪਨਾ ਕੁਝ ਵੀ ਨਹੀਂ, ਬਲਕਿ ਪੁਰਾਣੀ ਸ਼ੈਲੀ ਦੇ ਵਿਚਾਰਾਂ ਬਦਲੇ ਆਧੁਨਿਕ ਦੁਨੀਆ ਦੀ ਕਠੋਰ ਅਸਲੀਅਤ ਹੈ। ਕੰਮ ਦਾ ਲੰਮੇਰਾ ਸਮਾਂ, ਵਧੇਰੇ ਕਰਜ਼ੇ, ਤਨਖਾਹ ਵਿੱਚ ਘੱਟ ਵਾਧੇ, ਬੁਰੇ ਮਾਲਕ, ਪਰਿਵਾਰ ਵਾਸਤੇ ਘੱਟ ਸਮਾਂ। ਸੁਪਨਿਆਂ ਲਈ ਕਿਸ ਕੋਲ ਸਮਾਂ ਹੈ ਜਦੋਂ ਹਰ ਕੋਈ ਬਸ ਅੱਗੇ ਵਧਣ ਦੀ ਕੋਸ਼ਿਸ਼ ਕਰ ਰਿਹਾ ਹੈ? ਅਸੀਂ ਅਧਿਕਾਰਿਕ ਤੌਰ ਉੱਤੇ ਇਹ ਘੋਸ਼ਣਾ ਕਰਦੇ ਹਾਂ ਕਿ W F G ਸੁਪਨਿਆਂ ਨੂੰ ਵਾਪਸ ਲੈ ਕੇ ਆ ਰਿਹਾ ਹੈ ਅਤੇ ਹੋਰਾਂ ਵਾਂਗ ਅਸੀਂ ਬਹੁਤੇ ਅਮੀਰਾਂ ਲਈ ਅਜਿਹਾ ਨਹੀਂ ਕਰ ਰਹੇ ਹਾਂ। ਅਸੀਂ ਇਹ ਹਰ ਇੱਕ ਵਾਸਤੇ ਕਰ ਰਹੇ ਹਾਂ, ਹਰ ਉਮਰ ਲਈ, ਹਰ ਪਿਛੋਕੜ ਲਈ, ਹਰ ਲਿੰਗ ਲਈ, ਹਰ ਪੱਧਰ ਦੇ ਤਜਰਬੇਕਾਰ ਲਈ। ਤੁਸੀਂ ਜੋ ਵੀ ਹੋ, ਅਸੀਂ ਤੁਹਾਡੇ ਮਦਦਗਾਰ ਹਾਂ ਅਤੇ ਮਦਦ ਆਰਥਿਕ ਸਿੱਖਿਆ ਤੋਂ ਸ਼ੁਰੂ ਹੁੰਦੀ ਹੈ। ਲੋਕ ਜਦੋਂ ਇਹ ਜਾਣਨਗੇ ਕਿ ਪੈਸਾ ਵਾਸਤਵ ਵਿੱਚ ਕਿਵੇਂ ਕੰਮ ਕਰਦਾ ਹੈ, ਤਾਂ ਉਹ ਕਰਜ਼ੇ ਨੂੰ ਘੱਟ ਕਰ ਆਤਮ ਵਿਸ਼ਵਾਸ ਦਾ ਆਨੰਦ ਮਾਣ ਸਕਦੇ ਹਨ, ਜੋ ਉਹਨਾਂ ਦੇ ਪਰਿਵਾਰਾਂ ਨੂੰ ਆਰਥਿਕ ਸੁਰੱਖਿਆ ਤੋਂ ਪ੍ਰਾਪਤ ਹੋਵੇਗੀ। ਉਹ ਭਵਿੱਖ ਵਿੱਚ ਬਚਤ ਲਈ ਇੱਕ ਠੋਸ ਰਣਨੀਤੀ ਕਾਰਨ ਆਉਣ ਵਾਲੇ ਉਤਸ਼ਾਹ ਨੂੰ ਮਹਿਸੂਸ ਕਰ ਸਕਣਗੇ ਅਤੇ ਉਮੀਦ ਹੈ ਕਿ ਇੱਕ ਦਿਨ ਉਹ ਆਰਥਿਕ ਬੋਝ ਤੋਂ ਆਜ਼ਾਦ ਹੋ ਸਕਣਗੇ। ਪਰ ਅਸੀਂ ਉੱਥੇ ਰੁਕ ਨਹੀਂ ਜਾਂਦੇ। ਅਸੀਂ ਹਰੇਕ ਲਈ ਵਪਾਰ ਮਾਲਕ ਬਣਨ ਲਈ ਦਰਵਾਜ਼ਾ ਖੋਲ੍ਹਦੇ ਹਾਂ ਅਤੇ ਤੁਸੀਂ ਸਾਡੇ ਮਿਸ਼ਨ ਦਾ ਹਿੱਸਾ ਬਣ ਕੇ ਦੂਸਰਿਆਂ ਦੀ ਮਦਦ ਕਰ ਸਕਦੇ ਹੋ। ਅਸੀਂ ਨਹੀਂ ਚਾਹੁੰਦੇ ਕਿ ਕੋਈ ਵੀ ਆਪਣੇ ਸੁਪਨਿਆਂ ਦੇ ਸਰੂਪ ਨੂੰ ਘੱਟ ਕਰਕੇ ਆਪਣੇ ਮੌਕਿਆਂ ਨੂੰ ਉਹਨਾਂ ਦੀ ਥਾਂ ਦੇਣ। ਇਹੀ ਕਾਰਨ ਹੈ ਕਿ ਸਾਡੇ ਪ੍ਰਚਾਰ ਪੱਧਰ ਦੇ ਸਿਖਰ ਤੇ ਕਿੰਨੇ ਲੋਕ ਪਹੁੰਚ ਸਕਦੇ ਹਨ, ਇਸ ਦੀ ਕੋਈ ਸੀਮਾ ਨਹੀਂ ਹੈ ਅਤੇ ਇਸ ਲਈ ਅਸੀਂ ਇਸ ਦੀ ਕੋਈ ਸੀਮਾ ਨਹੀਂ ਰੱਖਦੇ ਕਿ ਤੁਸੀਂ ਸਾਡੇ ਨਾਲ ਕਿੰਨਾ ਕਮਾ ਸਕਦੇ ਹੋ। ਸਫਲਤਾ ਕੁਝ ਹੀ ਲੋਕਾਂ ਲਈ ਰਾਖਵੀਂ ਨਹੀਂ, ਇਹ ਉਹਨਾਂ ਸਾਰਿਆਂ ਨੂੰ ਪੇਸ਼ ਕੀਤੀ ਜਾਂਦੀ ਹੈ ਜੋ ਕਿ ਸਿੱਖਣਾ ਚਾਹੁੰਦੇ ਹਨ, ਸਖਤ ਮਿਹਨਤ ਕਰਨਾ ਅਤੇ ਵਿਕਾਸ ਕਰਨਾ ਚਾਹੁੰਦੇ ਹਨ। ਸਾਡਾ ਇਹ ਮੰਨਣਾ ਹੈ ਕਿ ਸਹਾਇਤਾ ਨਾਲ ਕੋਈ ਵੀ ਵਿਅਕਤੀ ਜੋ ਅੱਜ ਕਿਸੇ ਦਾ ਮੁਲਾਜ਼ਮ ਹੈ, ਉਹ ਕੱਲ੍ਹ ਇੱਕ ਉਦਯੋਗਪਤੀ ਬਣ ਸਕਦਾ ਹੈ ਜੋ ਕਿ ਆਪਣੇ ਭਵਿੱਖ ਦਾ ਮਾਲਕ ਖੁਦ ਹੋਵੇਗਾ। ਜੇ ਤੁਸੀਂ ਆਪਣਾ ਸੁਪਨਾ ਨਹੀਂ ਬੁਣਦੇ, ਤਾਂ ਕੋਈ ਹੋਰ ਤੁਹਾਨੂੰ ਆਪਣੇ ਸੁਪਨੇ ਬਣਾਉਣ ਲਈ ਨੌਕਰੀ ਤੇ ਰੱਖ ਲਵੇਗਾ। ਜਦੋਂ ਤੁਸੀਂ ਜਾਣੋਗੇ ਕਿ ਆਪਣੇ ਪਰਿਵਾਰ ਦੀ ਆਰਥਿਕ ਰੱਖਿਆ ਕਿਵੇਂ ਕਰਨੀ ਹੈ, ਪੈਸਿਆਂ ਦਾ ਪ੍ਰਬੰਧ ਕਿਵੇਂ ਸੰਭਾਲਣਾ ਹੈ, ਜਦੋਂ ਤੁਸੀਂ ਸਫਲ ਹੋਣ ਜੋਗੇ ਹੋ ਜਾਵੋਗੇ, ਤਾਂ ਇਹ ਤੁਹਾਡੇ ਲਈ ਇੱਕ ਅਚਰਜ ਗੱਲ ਹੋਵੇਗੀ। ਤੁਸੀਂ ਸਿਰਫ ਸੁਪਨਿਆਂ ਦੀ ਹੀ ਗੱਲ ਕਰਨਾ ਚਾਹੋਗੇ। ਜੇ ਤੁਹਾਡੇ ਕੋਲ ਅਜੇ ਵੀ ਸੁਪਨੇ ਹਨ, ਤਾਂ ਇੱਥੋਂ ਸ਼ੁਰੂ ਕਰੋ।